ਨਰੇਂਦਰ ਮੋਦੀ ਦੇ ਵੱਲੋਂ ਕੱਲ ਪੰਜਾਬ ਨੂੰ ਪੈਕੇਜ ਦਾ ਐਲਾਨ ਕੀਤਾ ਗਿਆ ਪਰੰਤੂ ਇਸ ਦੇ ਉੱਤੇ ਪੰਜਾਬ ਬਿਲਕੁਲ ਵੀ ਖੁਸ਼ ਨਹੀਂ ਦਿਖਾਈ ਦੇ ਰਿਹਾ ਤੇ ਦੱਸਿਆ ਕਿ ਉੱਥੇ ਹੁਣ ਆਮ ਆਦਮੀ ਪਾਰਟੀ ਲਗਾਤਾਰ ਸਵਾਲ ਚੱਕਦੀ ਹੋਈ ਨਜ਼ਰ ਆ ਰਹੀ ਹੈ ਨਰੇਂਦਰ ਮੋਦੀ ਦੇ ਇਸ ਪੈਕੇਜ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਹਰਪਾਲ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀਆਂ ਨੂੰ ਪੈਕੇਜ ਦੇਣ ਦੇ ਲਈ ਜ਼ਿਆਦਾ ਐਲਾਨ ਕੀਤਾ ਗਿਆ ਸੀ ਪਰੰਤੂ ਮੋਦੀ ਸਰਕਾਰ ਦੇ ਵੱਲੋਂ 16000 ਕਰੋੜ ਰੁਪਏ ਦਾ ਪੈਕੇਜ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਮਤਰੇਆ ਵਰਗਾ ਜਿਹੜਾ ਕਿ ਸਲੂਕ ਕੀਤਾ ਗਿਆ ਹੋਰ ਕੀ ਕੁਝ ਕਹਿਣਾ ਉਹ ਤੁਹਾਨੂੰ ਸੁਣਾਉਨੇ ਆ। ਖੇਤੀਬਾੜੀ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ ਪੰਜਾਬ ਦੇ ਅਰਥਚਾਰੇ ਨੂੰ ਬੁਰੀ ਤਰ੍ਹਾਂ ਤੋੜਿਆ ਪੰਜਾਬ ਦੇ ਮਜ਼ਦੂਰਾਂ ਦੇ ਪੰਜਾਬ ਦੇ ਗਰੀਬ ਲੋਕਾਂ ਦੇ ਘਰ ਬੁਰੀ ਤਰਾ ਤੋੜੇ ਗਏ ਕਿਉਂਕਿ ਜਿਵੇਂ ਗੱਲ ਕਰਾਂ ਪਿਛਲੇ 10 ਅਗਸਤ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਭਾਰੀ بارش ਭਾਰੀ ਮੀਂਹ ਕੁਦਰਤੀ ਕਰੋਪੀ ਜਿਹੜੀ ਆ ਉਹ ਬੁਰੀ ਤਰਾ ਆਈ ਔਰ ਸਾਬਕਾ ਗੁਆੰਡੀ ਸੂਬੇ ਹਿਮਾਚਲ ਪ੍ਰਦੇਸ਼ ਜੰਮੂ ਕਸ਼ਮੀਰ ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਦੇ ਕਾਰਨ ਦਰਿਆ ਰਾਵੀ ਸਤਲੁਜ ਬਿਆਸ ਛੋਟੀਆਂ ਨਦੀਆਂ ਛੋਟੇ ਦਰਿਆ ਘੱਗਰ ਇਹ ਸਾਰੇ ਜਿਹੜੇ ਨੇਗੇ ਆਪਦੇ ਡੇਂਜਰ ਲੈਵਲ ਨੂੰ ਕਰਾਸ ਕਰ ਗਏ ਆਪਣੇ ਖਤਰੇ ਦੇ ਨਿਸ਼ਾਨ ਨੂੰ ਕਰਾਸ ਕਰਕੇ ਔਰ ਫਲੱਡ ਗੇਟ ਜਿਹੜੇ ਨੇਗੇ ਉਹ ਵੀ ਖੋਲਣੇ ਪਏ ਔਰ بارش ਜਿਹੜੀ ਸੀ ਉਹ ਲਗਾਤਾਰ ਜਾਰੀ ਰਹੀ ਬਹੁਤ ਪਾਰੀ ਨੁਕਸਾਨ ਜਿਹੜਾ ਹਰ ਪੱਖੋਂ ਪੰਜਾਬ ਦਾ ਹੋਇਆ ਕਿਉਂਕਿ ਪੰਜਾਬ ਇੱਕੋ ਸੂਬਾ ਦਾ ਜਿਹੜਾ ਖੇਤੀਬਾੜੀ ਤੇ ਨਿਰਭਰ ਆ ਜਿਦੀ ਮੈਂ ਜੇ ਮੈਂ ਜੀਡੀਪੀ ਦੀ ਗੱਲ ਕਰਾਂ ਸਟੇਟ ਜੀਡੀਪੀ ਦੀ ਗੱਲ ਕਰਾਂ ਤਾਂ ਲਗਭਗ 25 ਤੋਂ 30 ਫੀਸਦੀ ਜਿਹੜਾ ਹਿੱਸਾ ਸਟੇਟ ਦੀ ਜੀਡੀਪੀ ਦੇ ਅੰਦਰ ਉਹ ਪੰਜਾਬ ਦੇ ਐਗਰੀਕਲਚਰ ਦੇ ਖੇਤਰ ਚੋਂ ਆਉਂਦਾਗਾ ਖੇਤੀਬਾੜੀ ਦਾ ਟਾਂਚਾ ਬੁਰੀ ਤਰ੍ਹਾਂ ਉਖਾੜ ਦਿੱਤਾ ਗਿਆ ਦਰਿਆਵਾਂ ਨੇ ਆਪਣਾ ਰੁਖ ਬਦਲ ਕੇ ਲੋਕਾਂ ਦੇ ਖੇਤ ਜਿਹੜੇ ਨੇਗੇ ਉਹ ਮਿਕਸ ਕਰਤੇ ਪਤਾ ਨਹੀਂ ਲੱਗਦਾ ਕਿ ਮੇਰਾ ਕਿਹੜਾ ਉਹਦਾ ਕਿਹੜਾ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਜਿਹੜੀ ਆ ਮਿੱਟੀ ਦਰਿਆਈ ਮਿੱਟੀ ਰੇਤ ਉਹ ਜਿਹੜਾ ਆ ਕੇ ਸਾਡੀ ਜਿਹੜੀ ਨਰੋਈ ਪਰਤਾ ਜਿਹੜੀ ਪੰਜਾਬ ਦੀ ਜ਼ਰਖੇਜ਼ ਮਿੱਟੀ ਆ ਉਹਦੇ ਉੱਤੇ ਜੰਮ ਗਿਆ ਮੈਂ ਇਹਦੇ ਲਈ ਪਹਿਲਾਂ ਵੀ ਧੰਨਵਾਦ ਕੀਤਾ ਅੱਜ ਦੁਬਾਰਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਜਿਸ ਦਾ ਖੇਤ ਉਸ ਦਾ ਰੇਤ ਦੇ ਤਹਿਤ ਜਿਹੜੀ ਆ ਨੀਤੀ ਪ੍ਰਵਾਨ ਕੀਤੀ ਠੀਕ ਆ ਉਹ ਸਾਰੇ ਕਿਸਾਨਾਂ ਨੂੰ ਅਸੀਂ ਰਾਈਟ ਦਿੱਤਾ ਅੱਜ ਉਹ ਸਾਰੇ ਕਿਸਾਨ ਆਉਣ ਵਾਲੇ ਸਮੇਂ ਚ ਉਹ ਰੇਤ ਨੂੰ ਵੀ ਉਹ ਤੋਂ ਕੱਢ ਕੇ ਦੁਬਾਰਾ ਆਪਣੀ ਧਰਤੀ ਨੂੰ ਜਿਹੜਾ ਉਹ ਬਾਹੀਯੋਗ ਬਣਾਉਣਗੇ ਦੁਬਾਰਾ ਉੱਥੇ ਫਸਲਾ ਹੋਣ ਗਿਆ ਮੇਰਾ ਕਹਿਣ ਦਾ ਪਾਪ ਕਿ ਪੰਜਾਬ ਦੀ ਮਿੱਟੀ ਵੀ ਖਰਾਬ ਹੋ ਗਈ ਪੰਜਾਬ ਦੀ ਫਸਲ ਵੀ ਤਬਾਹ ਹੋ ਗਈ ਪੰਜਾਬ ਦੇ ਗਰੀਬ ਘਰਾਂ ਦੇ ਘਰ ਵੀ ਟੁੱਟ ਗਏ ਬਹੁਤ سارے ਲੋਕ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਏ ਇਸ ਦੁਨੀਆ ਤੋਂ ਚਲੇ ਗਏ ਠੀਕ ਆ ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਜੀ ਦਾ ਕਿ ਮਨੁੱਖਤਾ ਦੇ ਨਾਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਲੀਵਾਨੀ ਸਟੇਟ ਯਾਦ ਆਇਆ ਕੁਝ ਘੰਟਿਆਂ ਬਾਅਦ ਉਹਨਾਂ ਨੇ ਟਵੀਟ ਕਰਕੇ ਉਹਨਾਂ ਲੋਕਾਂ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਔਰ ਮਦਦ ਵੀ ਜਿਹੜੀ ਆ ਦੋ ਦਿਨਾਂ ਚ ਭੇਜ ਦਿੱਤੀ ਗਈ ਦੋ ਦਿਨਾਂ ਚ ਮਦਦ ਵੀ ਪਹੁੰਚੀ ਤੇ ਹਮਦਰਦੀ ਦਾ ਪ੍ਰਗਟਾਵਾ ਵੀ ਜਿਹੜਾ ਉਹ ਘੰਟੇ ਬਾਅਦ ਕਰ ਦਿੱਤਾ ਗਿਆ ਪਰ ਪੰਜਾਬ ਸੂਬਾ ਜਿਸ ਸੂਬੇ ਨੇ ਅਥਾ ਕਰਵਾਨੀਆਂ ਦੇ ਕੇ ਜਿਹਦੇ ਨੌਜਵਾਨਾਂ ਨੇ ਹਜ਼ਾਰਾਂ ਹੀ ਕਰਵਾਨੀਆਂ ਦੇ ਕੇ ਪਾਰਾ ਦੇਸ਼ ਨੂੰ ਯਾਦ ਕਰਵਾਇਆ ਚਾਹ 1947 ਦੀ ਗੱਲ ਕਰੀਏ